ਦੇਖੋ, ਜਿਹੜੇ ਅੱਜ ਦੀ ਮੀਟਿੰਗ ਆ, ਉਹਦਾ ਮੁੱਖ ਮੁੱਦਾ ਬਾਈ ਤਰੀਕ ਦਿਨ ਐਤਵਾਰ ਸਾਡੇ ਜਿਹੜੀ ਪਿੱਛੇ ਰੈਲੀ ਹੋਣੀ ਸੀ, ਉਹ ਕਿਸੇ ਰੀਜ਼ਨ ਕਰਕੇ ਉਹ ਕੈਂਸਲ ਹੋ ਗਈ। ਹੁਣ ਉਹ ਬਾਈ ਤਰੀਕ ਦਿਨ ਐਤਵਾਰ ਕੇਐਸ ਰਾਇਲ ਪੈਲੇਸ ਦੇ ਵਿੱਚ ਦੋ ਵਜੇ ਜਿਹੜੀ ਉਹ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਭੂਪੇਸ਼ ਬਘੇਲ ਜੀ ਆ ਰਹੇ ਨੇ। ਉਹ ਸਾਡੇ ਪੰਜਾਬ ਦੇ ਸਾਡੇ ਅਹ, ਪ੍ਰਧਾਨ ਰਾਜਾ ਵੜਿੰਗ ਜੀ, ਉਹ ਵੀ ਆਏ ਕਰਦੇ ਆ ਔਰ ਸਾਡੇ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਵੀ ਆ ਰਹੇ ਨੇ ਔਰ ਸਾਡੇ ਪਾਰਲੀਮੈਂਟ ਦੇ ਹਲਕੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹ ਵੀ ਆਏ ਕਰਦੇ ਆ, ਅਰੁਣਾ ਚੌਧਰੀ ਜੀ ਵੀ ਆਏ ਕਰਦੇ ਆ ਔਰ ਪਾੜਾ ਸਾਹਿਬ ਵੀ ਆਏ ਕਰਦੇ ਆ ਔਰ ਸਾਡੇ ਖਹਿਰਾ ਸਾਹਿਬ, ਉਹ ਵੀ ਆਏ ਕਰਦੇ ਆ। ਤੇ ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਆਪਣੇ ਜਿੰਨੇ ਵੀ ਸਾਡੇ ਕਾਂਗਰਸ ਪਾਰਟੀ ਦੇ ਵਰਕਰ ਨੇ, ਮੇਰਾ ਹਲਕਾ ਮੇਰਾ ਪਰਿਵਾਰ, ਉਹਨਾਂ ਸਾਰਿਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਇੱਕ ਦੇ ਜਲਸੇ ਦੀ, ਰੈਲੀ ਦੀ ਰੌਣਕ ਵਧਾਓ ਔਰ ਸਾਡੇ ਪੰਜਾਬ ਦੇ ਹਾਇਰ ਲੀਡਰ ਆਏ ਕਰਦੇ ਆ, ਉਹਨਾਂ ਦੇ ਵਿਚਾਰ ਸੁਣੋ। ਕਾਂਗਰਸ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਉਹ ਉਹਨਾਂ ਨੂੰ ਸੁਣੋ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਇਲੈਕਸ਼ਨ ਹੋਣੇ ਆ, ਉਹਦੇ ਵਿੱਚ ਸਾਨੂੰ ਜਿਤਾਉਣਾ ਹੈ ਤੇ ਸਾਡੀਆਂ ਜਿਹੜੀਆਂ ਨੀਤੀਆਂ ਨੇ ਉਹ ਤੁਹਾਨੂੰ ਸਾਡੇ ਹਾਇਰ ਲੀਡਰ ਦੱਸਣਗੇ। ਉਹ ਤੁਸੀਂ ਸਾਰਿਆਂ ਨੇ ਆ ਕੇ ਵਿਚਾਰ ਸੁਣਨੇ ਨੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਨਾਲ ਦੀ ਨਾਲ ਕਾਂਗਰਸ ਪਾਰਟੀ ਆਏਗੀ ਤੇ ਸਾਡਾ ਸੰਵਿਧਾਨ ਬਚਣਾ ਹੈ। ਤੁਸੀਂ ਦੇਖ ਹੀ ਲਿਆ, ਅੱਜ ਗਿਆਰਾਂ ਬਾਰਾਂ ਸਾਲ ਹੋ ਗਿਆ ਬਣੇ ਨੂੰ ਬੀਜੇਪੀ ਸਰਕਾਰ ਨੂੰ, ਇੱਕ ਵੀ ਕੰਮ ਸਵਾਦ ਦਾ ਨਹੀਂ ਕੀਤਾ। ਜੋ ਕੰਮ ਕੀਤੇ ਸਭ ਪੁੱਠੇ ਕੰਮ ਕੀਤੇ ਔਰ ਅੱਜ ਪੌਣੇ ਚਾਰ ਸਾਲ ਹੋ ਗਿਆ, ਅੱਜ ਝਾੜੂ ਵਾਲੀ ਸਰਕਾਰ ਆਈ। ਲੋਕਾਂ ਨੂੰ ਵਰਗਲਾ ਕੇ, ਝੂਠੇ ਵਾਅਦੇ ਕਰਕੇ ਤੇ ਸਰਕਾਰ ਲੈ ਆਏ। ਇੱਕ ਵੀ ਵਾਅਦੇ ਤੇ ਖਰੇ ਨਹੀਂ ਉਤਰੇ। ਜੋ ਦੋ ਢਾਈ ਮਹੀਨੇ ਦੇ ਵਿੱਚ ਸਰਦਾਰ ਚਰਨਜੀਤ ਚੰਨੀ ਨੇ ਜੋ ਪੰਜਾਬ ਦੇ ਲੋਕਾਂ ਲਈ ਕੀਤਾ, ਉਹ ਇੱਕ ਅਹ ਮੈਂ ਕਹਿੰਦਾ ਵੀ ਸਰਾਹਨੀय ਕੰਮ ਕੀਤਾ ਉਹਨਾਂ ਨੇ ਔਰ ਉਹਨਾਂ ਇਹ ਨਹੀਂ ਕੀਤਾ ਕਿ ਜਾਤ ਪਾਤ ਦੀ ਗੱਲ ਨਹੀਂ ਕੀਤੀ। ਜੇ ਲਾਈਟ ਲੋਕਾਂ ਨੇ ਫ੍ਰੀ ਕੀਤੀ, ਜਿਹੜੇ ਲੋਕੀ ਫ੍ਰੀ ਲੈਣ ਵਾਲੇ ਸੀ ਉਹਨਾਂ ਨੂੰ ਫ੍ਰੀ ਕਰ ਦਿੱਤੀ, ਔਰ ਜਿਹੜੇ ਲੋਕੀ ਸਰਕਾਰ ਨੂੰ ਟੈਕਸ ਦੇ ਕੇ ਸਰਕਾਰ ਚਲਾਉਂਦੇ ਆ, ਉਹਨਾਂ ਲੋਕਾਂ ਨੂੰ ਵੀ ਰੇਟ ਜਿਹੜੇ ਆ ਸਸਤੇ ਕਰ ਦਿੱਤੇ। ਔਰ ਕੰਮ ਉਹ ਕਰਨਾ ਚਾਹੀਦਾ ਆਪਣੀ ਲਾਈਫ ਦੇ ਵਿੱਚ ਜਿਹੜਾ ਕੰਮ ਕੀਤੇ ਦਾ ਸਾਰੀ ਦੁਨੀਆ ਨੂੰ ਪਤਾ ਲੱਗੇ ਇਹ ਕੰਮ ਕੀਤਾ। ਇਸ ਕਰਕੇ ਮੈਂ ਸਾਰੇ ਅੱਗੇ ਅਪੀਲ ਕਰਦਾ ਕਿ ਤੁਸੀਂ ਬਾਈ ਤਰੀਕ ਐਤਵਾਰ ਆਪਣੇ ਕੇ ਐਸ ਰਾਇਲ ਪੈਲੇਸ ਦੇ ਵਿੱਚ ਦੋ ਵਜੇ ਪੁੱਜਣਾ ਤੇ ਜਲਸੇ ਦੀ ਰੌਣਕ ਵਧਾਉਣੀ ਹੈ। ਆਂਦੇ ਪਹਿਲੇ ਲੰਗਰ ਖਾਓ, ਲੰਗਰ ਖਾ ਕੇ ਆਪਣੇ ਆਪਣੇ ਕੁਰਸੀਆਂ ਤੇ ਬਹਿ ਕੇ ਵਿਚਾਰ ਸਕੋ। ਬਹੁਤ ਬਹੁਤ ਮੇਰੇ ਜਿੰਨੇ ਵੀ ਪਰਿਵਾਰ ਦੇ ਲੋਕੀ ਨੇ, ਧੰਨਵਾਦ ਉਹਨਾਂ ਦਾ। ਜੈ ਹਿੰਦ।